ਹਾਂਜੀ ਦੋਸਤੋ, ਸੋਨੂ ਸੀਤੋ ਵਾਲੇ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, sonu Sito wala ਕਾਫੀ trading ਦੇ ਵਿੱਚ ਚੱਲ ਰਿਹਾ ਹੈ, ਜੋ ਕਿ ਆਪਣੇ ਗਾਣੇ ਦੇ ਨਾਲ ਲੋਕਾਂ ਨੂੰ ਕਾਫੀ ਹਸਾਉਂਦਾ ਤੇ ਪ੍ਰਭਾਵਿਤ ਵੀ ਕਰਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸੋਨੂ ਸੀਤੋ ਵਾਲੇ ਨੇ ਕਾਫੀ ਜ਼ਿਆਦਾ ਸਿੰਗਰਾਂ ਦੇ ਨਾਲ ਕੋਲੈਬੋਰੇਟ ਕੀਤਾ ਹੈ ਤੇ ਸਟੇਜ ਉੱਪਰ ਜਾ ਕੇ ਗਾਣਾ ਵੀ ਗਾਇਆ ਹੈ। ਉੱਥੇ ਹੀ ਇੱਕ ਹੋਰ ਵੀਡੀਓ ਸਾਹਮਣੇ ਆ ਰਹੀ ਹੈ। ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਕਿ sonu Sito wala balkar ankhila ਤੇ ਮਨਜਿੰਦਰ ਗੁਲਸ਼ਨ ਨਾਲ ਗਾਣਾ ਗਾਉਂਦਾ ਨਜ਼ਰ ਆ ਰਿਹਾ ਹੈ। ਉੱਥੇ ਹੀ ਮਨਜਿੰਦਰ ਗੁਲਸ਼ਨ ਵੱਲੋਂ ਇੱਕ ਗੀਤ ਦੀ ਲਾਈਨ ਬੋਲੀ ਗਈ ਸੀ ਕਿ 302 ਲੱਗੂਗੀ। ਉੱਥੇ sonu Sito wala ਬਲਕਾਰ ਅਣਖੀਲੇ ਦਾ ਉਹ ਅਗਲਾ ਟੱਪਾ sonu Sito wala ਗਾਉਂਦਾ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ ਕਿ ਬਲਕਾਰ ਅਣਖੀਲੇ ਤੇ ਮਨਜਿੰਦਰ ਗੁਲਸ਼ਨ ਨਾਲ ਗਾਉਣ ਦੇ ਮੁਤਾਬਿਕ ਲੋਕਾਂ ਦੇ ਪ੍ਰਭਾਵਿਤ ਚਿਹਰੇ ਕਿੰਨੇ ਖਿੜੇ ਹੋਏ ਹਨ। ਉੱਥੇ ਹੀ ਮਨਜਿੰਦਰ ਗੁਲਸ਼ਨ ਤੇ balkar ankhila ਉਸ ਨਾਲ ਡਾਂਸ ਕਰਦੇ ਵੀ ਨਜ਼ਰ ਆ ਰਹੇ ਹਨ। ਬਾਕੀ ਐਡੀ ਵੱਡੀ ਸਟੇਜ ਤੇ ਜਾ ਕੇ ਗਾਉਣਾ ਕਾਫੀ ਟੈਲੈਂਟ ਦਾ ਕੰਮ ਹੈ। sonu Sito wala ਆਪਣੀਆਂ ਗੱਲਾਂ ਦੇ ਨਾਲ, ਆਪਣੇ ਗਾਣਿਆਂ ਦੇ ਨਾਲ ਲੋਕਾਂ ਨੂੰ ਕਾਫੀ ਪ੍ਰਭਾਵਿਤ ਕਰਦਾ ਹੈ, ਮਨੋਰੰਜਨ ਕਰਾਉਂਦਾ ਹੈ ਤੇ ਹਸਾਉਂਦਾ ਹੈ। ਬਾਕੀ ਤੁਸੀਂ ਸੋਨੂ ਸੀਤੋ ਬਾਰੇ ਵਾਲੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।